ਇਕੱਠੇ ਰਹਾਂਗੇ। ਮੈਂ ਤੁਹਾਨੂੰ ਮੌਜ-ਮਸਤੀ ਅਤੇ ਹਾਸੇ ਦੀ ਦੁਨੀਆ ਦੇ ਨਾਲ ਜਾਣੂ ਕਰਵਾਵਾਂਗਾ ਅਤੇ ਤੁਸੀਂ ਮੈਨੂੰ ਆਪਣੀ ਸ਼ਾਂਤੀ ਅਤੇ ਸਬਰ ਨਾਲ ਸਿਖਾਓਗੇ। ਬਲਵੰਤ ਭਾਲੂ ਹੱਸਿਆ ਅਤੇ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਸਾਡੇ ਵੱਖੋ-ਵੱਖਰੇ ਸੁਭਾਅ ਦੇ ਬਾਵਜੂਦ ਅਸੀਂ ਇੱਕ ਦੂਜੇ ਤੋਂ ਬਹੁਤ ਕੁਝ ਸਿੱਖ ਸਕਦੇ ਹਾਂ। ਵਿਆਹ ਤੋਂ ਬਾਅਦ ਦੋਵਾਂ ਨੇ ਇਕੱਠੇ ਇੱਕ ਨਵੀਂ ਜ਼ਿੰਦਗੀ ਸ਼ੁਰੂ ਕੀਤੀ। ਦਰਸ਼ਕ ਬਾਂਦਰ ਨੇ ਰਿੱਛ ਬਲਵੰਤ ਨੂੰ ਮੌਜ-ਮਸਤੀ ਅਤੇ ਹਾਸੇ ਦਾ ਅਰਥ ਸਿਖਾਇਆ ਤੇ ਬਲਵੰਤ ਨੇ ਵੀ ਦਰਸ਼ਕ ਨੂੰ ਸੰਜਮ ਅਤੇ ਧੀਰਜ ਦੀ ਮਹੱਤਤਾ ਸਮਝਾਈ। ਹੌਲੀ-ਹੌਲੀ ਉਹਨਾਂ ਦੀ ਦੋਸਤੀ ਅਤੇ ਸਮਝ ਡੂੰਘੀ ਹੁੰਦੀ ਗਈ ਅਤੇ ਜੰਗਲ ਦੇ ਦੂਜੇ ਜਾਨਵਰ ਵੀ ਉਹਨਾਂ ਦੀ ਜੋੜੀ ਨੂੰ ਵੇਖ ਕੇ ਪ੍ਰੇਰਣਾ ਲੈਣ ਲੱਗ ਪਏ। ਇਸ ਕਹਾਣੀ ਤੋਂ ਅਸੀਂ ਸਿੱਖਦੇ ਹਾਂ ਕਿ ਭਾਵੇਂ ਦੋ ਲੋਕਾਂ ਦੇ ਸੁਭਾਅ ਵੱਖੋ-ਵੱਖਰੇ ਹੋਣ, ਜੇ ਉਹ ਇੱਕ ਦੂਜੇ ਨੂੰ ਸਮਝਦੇ ਹਨ ਅਤੇ ਇੱਕ ਦੂਜੇ ਤੋਂ ਸਿੱਖਦੇ ਹਨ ਤਾਂ ਉਹ ਇੱਕ ਸਫਲ ਜ਼ਿੰਦਗੀ ਜੀ ਸਕਦੇ ਹਨ। ਕਿਸੇ ਵੀ ਰਿਸ਼ਤੇ ਵਿੱਚ ਮੌਜ-ਮਸਤੀ ਅਤੇ ਸ਼ਾਂਤੀ ਦੋਵੇਂ ਦਾ ਹੋਣਾ ਬੇਹੱਦ ਜ਼ਰੂਰੀ ਹੈ।